ਹਾਂਜੀ, ਉੱਠ ਗਏ ਆਪਾਂ। ਟਾਈਮ 6:30 ਹੋਏ ਆ। ਬਸ ਖਾਣਾ ਪੀਣਾ ਖਾਂਦੇ ਆ, ਫਿਰ ਸਮਾਨ ਬੰਨ੍ਹ ਕੇ ਫਿਰ ਆਪਾਂ ਤੁਰਦੇ ਲੱਗਦੇ ਆ। ਮੁਰਗੇ ਬਾਂਗਾਂ ਦੇਈ ਜਾਂਦੇ ਆ। ਉੱਠ ਗਏ ਜੀ, ਉੱਠ ਗਏ। ਭਜਾ ਕੇ ਹਟਿਆ ਬੱਕਰਿਆਂ ਨੂੰ। ਆਵਾਜ਼ ਜਿਹੀ ਹੁੰਦੀ ਆ ਜਦੋਂ ਵੀ ਆ ਜਾਂਦੇ ਆ ਇੱਧਰ ਨੂੰ ਵੀ ਸਾਨੂੰ ਖਾਣ ਨੂੰ ਦਿਓ। ਦਿੰਨਾ ਤੁਹਾਨੂੰ ਖਾਣ ਨੂੰ। ਲਾ ਲਿਆ ਪੀਨਟ ਬਟਰ ਬ੍ਰੈਡਾਂ ਤੇ। ਉਧਰੋਂ ਸੂਰਜ ਵੀ ਨਿਕਲਦਾ ਹੁੰਦਾ। ਲਓ ਜੀ, ਬੰਨ੍ਹ ਲਿਆ ਸਾਰਾ ਸਮਾਨ। ਚੱਲ ਚੰਗਾ ਬੱਕਰੀਓ, ਮਿਲਦੇ ਆ ਫਿਰ ਕਿਤੇ। ਹਾਂਜੀ, ਪਾਣੀ ਆਪਾਂ ਭਰ ਲਿਆ ਉੱਥੋਂ ਭਰਿਆ। ਤੇ ਇੱਧਰ ਮੁਰਗੇ। ਚੰਗਾ ਬਈ ਮੁਰਗਿਓ, ਮਿਲਦੇ ਆ ਫਿਰ। ਚੰਗਾ ਜੀ, ਧੰਨਵਾਦ ਕੈਂਪ ਗਰਾਊਂਡ ਵਾਲਿਓ। ਆ ਮੈਸੀ ਖੜਾ L100। ਛੋਟੇ ਜਿਹੇ ਟਰੈਕਟਰਾਂ ਤੋਂ ਬੜਾ ਕੰਮ ਲੈਂਦੇ ਇੱਥੇ, ਤਾਂ ਕਰਕੇ ਜ਼ਿਆਦਾਤਰ ਹੁੰਦੀ ਆ ਜਿਨ੍ਹਾਂ ਦੇ ਫਾਰਮ ਹੁੰਦੇ ਆ। ਹਾਂਜੀ, ਟਾਈਮ 8 ਵੱਜ ਗਏ ਤੇ ਅੱਜ ਆਪਾਂ ਜਾਣਾ ਹੈ, ਕੈਂਪ ਗਰਾਊਂਡ ਹੈ ਕਿੰਗਸਟਨ ਸ਼ਹਿਰ ਤੋਂ ਲੰਘ ਕੇ ਆਉਂਦਾ ਗਾ, 114-15 ਕਿਲੋਮੀਟਰ ਹੈ। ਤੇ ਕੱਲ੍ਹ ਆਥਣੇ ਆਪਣੇ ਯਾਰ ਬੇਲੀਆਂ ਦਾ ਫੋਨ ਆਇਆ ਸੀ, ਆਪਣੇ ਜਮਾਤੀ ਹੁੰਦੇ ਸੀ ਪ੍ਰਗਟ ਤੇ ਹਰਦੀਪ ਬਾਈ, ਉਹਨਾਂ ਨੇ ਵੀ ਆਪਾਂ ਨੂੰ ਮਿਲਣ ਆਉਣਾ। ਊਂ ਤਾਂ ਉਹ brampton ਰਹਿੰਦੇ ਆ, ਪਰ ਜਦੋਂ ਮੈਂ ਉੱਥੇ ਗਿਆ ਸੀ ਉਦੋਂ ਟਰੱਕ ਦਾ ਗੇੜਾ ਲੈ ਕੇ ਗਏ ਹੋਏ ਸੀ ਅਮਰੀਕਾ ਕੰਨੀ ਨੂੰ। ਉਹ ਕਹਿੰਦੇ ਆਪਣੇ ਮੇਲ ਨਹੀਂ ਹੋਏ, ਤਾਂ ਕਰਕੇ ਅਸੀਂ ਤੈਨੂੰ ਰਾਹ 'ਚ ਮਿਲਾਂਗੇ। ਤੇ ਉਹਨਾਂ ਦੀ ਹੈਗੀ ਆ ਮੈਨੂੰ ਲੱਗਦਾ 1.5-2 ਘੰਟਿਆਂ ਦੀ ਵਾਟ ਗੱਡੀ ਤੇ। ਪਹਿਲਾਂ ਤਾਂ ਉਹ ਸਵੇਰੇ ਹੀ ਕਹਿੰਦੇ ਸੀ 6 ਕੁ ਵਜੇ ਆ ਜਾਈਂ, ਤੇ ਆਥਣੀ ਉਹ ਗੇੜਾ ਲੈ ਕੇ ਗਏ ਆ। ਮੈਂ ਕਿਹਾ ਫਿਰ ਐਂ ਤਾਂ ਤੁਸੀਂ ਵੀ, ਮੈਂ ਕਿਹਾ ਔਖੇ ਜਿਹੇ ਹੋਵੋਗੇ, ਦੁਪਹਿਰੇ 'ਚ ਆ ਜਿਓ, ਨਾਲੇ ਉਦੋਂ ਨੂੰ ਆਪਾਂ ਅੱਧੀ ਵਾਟ ਕੱਢ ਲਾਂਗੇ, ਫਿਰ ਤੁਹਾਨੂੰ ਵੀ ਮਿਲਾਉਂਦੇ ਆ ਉਹਨਾਂ ਨਾਲ।
ਆਪਾਂ ਇਹੀ ਹਾਈਵੇ ਜਾਈ ਜਾਣਾ ਨੰਬਰ 2, ਇਹਨੂੰ ਓਲਡ ਹਾਈਵੇ ਨੰਬਰ 2 ਵੀ ਕਹਿ ਦਿੰਦੇ ਆ। ਆਹ ਸ਼ਹਿਰ ਆ ਗਿਆ Quinte West, ਤੇ ਉਹ Quinte West ਦੀ ਟੈਂਕੀ ਆ ਗਈ ਪਾਣੀ ਵਾਲੀ। ਹੁਣ ਤਾਂ ਇੱਧਰ ਖੱਬੇ ਪਾਸੇ ਟਿਮ ਹੋਰਟਨਸ ਵੀ ਆ ਗਿਆ ਸੀ, ਪਰ ਆਪਾਂ ਖਾਧਾ ਪੀਤਾ ਹੋਇਆ ਤਾਂ ਕਰਕੇ ਆਪਾਂ ਬਾਅਦ ਚੋਂ ਦੇਖਾਂਗੇ ਟਿਮ ਹੋਰਟਨ ਨੂੰ। ਟ੍ਰੈਂਟਨ ਪਿੰਡ ਆ ਗਿਆ, ਟ੍ਰੈਂਟਨ। ਇਹ ਸੜਕ ਉੱਤੋਂ ਦੀ ਆਪਾਂ ਨੂੰ ਆਮ ਆਵਾਜਾਈ ਮਿਲਣੀ ਆ, ਲੋਕਲ ਟ੍ਰੈਫਿਕ, ਤੇ ਵੱਡੇ ਟਰੱਕ ਟਰੁੱਕ ਆਪਣੇ ਨਾਲ 401 ਜਾਂਦੀ ਹੈ, ਉਹਦੇ ਉੱਤੋਂ ਦੀ ਜਾਂਦੇ ਆ ਜ਼ਿਆਦਾਤਰ। ਤੇ ਆਪਾਂ ਨੂੰ ਰਾਹ 'ਚ ਪਿੰਡ ਆਉਂਦੇ ਹੀ ਰਹਿਣੇ ਆ। ਇਹ ਟ੍ਰੈਂਟਨ ਪਿੰਡ ਆ ਗਿਆ, ਸ਼ਹਿਰ ਦਾ ਡਾਊਨਟਾਊਨ ਹੈ। ਇਹ ਪਾਣੀ ਛਿੜਕਿਆ ਹੋਇਆ ਆਪਣੀ ਖਾਤਰ, ਕਹਿੰਦੇ ਅੱਜ Akash Sidhu ਨੇ ਆਉਣਾ, ਪਾਣੀ ਛਿੜਕ ਦਿਓ। ਧੰਨਵਾਦ ਸੱਜਣੋ, ਧੰਨਵਾਦ। ਮਾਰਨਿੰਗ। ਸਾਰੀਆਂ ਦੁਕਾਨਾਂ ਹਜੇ ਬੰਦ ਹੈ, ਇੱਕ ਅੱਜ ਹੈਗਾ ਐਤਵਾਰ ਹੈ, ਮੈਨੂੰ ਲੱਗਦਾ 9-10 ਵਜੇ ਖੁੱਲਣਗੀਆਂ। Morning, thank you. Hi. Trenton ਦਾ ਇੱਕ ਹੋਰ ਟਿਮ ਹੋਰਟਨ ਆ ਗਿਆ, ਆਪਾਂ ਨੂੰ ਵਾਜਾਂ ਮਾਰ ਰਿਹਾ, ਪੁਕਾਰ ਰਿਹਾ ਕਿ ਆ ਜਾਓ ਆ ਜਾਓ ਆ ਜਾਓ, ਪਰ ਸਾਨੂੰ ਜਾਣ ਦਿਓ, ਆਪਾਂ ਫੇਰ ਮਿਲਾਂਗੇ। ਹਾਂ, ਸਾਹਮਣੇ ਆ ਗਏ ਕੈਨੇਡੀਅਨ ਫੋਰਸਿਸ ਬੇਸ ਦਾ, ਏਅਰ ਫੋਰਸ ਦਾ ਇਹ। ਉਹ ਉਧਰ ਪਿੱਛੇ ਕੁਆਟਰ ਹੈ, ਜਿਵੇਂ ਆਪਣੇ ਸੋਨੀ 'ਚ ਹੁੰਦੇ ਆ ਕੁਆਟਰ, ਉਵੇਂ ਹੀ ਹੈ ਜਮਾ। ਨੋ ਟ੍ਰੈਸਪਾਸਿੰਗ ਕਹਿੰਦੇ। ਪਹੁੰਚ ਗਏ ਜੀ ਆਪਾਂ ਸ਼ਹਿਰ ਬੈਲਵੈਲ।
15,500 ਦੇ ਕਰੀਬ ਆਬਾਦੀ ਹੈ ਇੱਥੇ। ਹਾਈਵੇ 2 ਦਾ ਬੋਰਡ ਆ ਗਿਆ ਸੀ। ਆ ਗਿਆ ਜੀ ਸ਼ਹਿਰ ਬੈਲਵਿਲ। ਤੇ ਇਹ ਸ਼ਹਿਰ ਦਾ ਦੂਜਾ ਟਿਮ ਹੋਟਨ ਹੈ। ਇੱਥੇ ਵੀ ਨਹੀਂ ਆਪਾਂ ਰੁਕਣਾ ਜੀ, ਆਪਾਂ ਅੱਗੇ ਵੱਧਦੇ ਜਾਣਾ। ਜਦੋਂ ਅੱਧਾ ਕੁ ਰਾਹ ਹੋ ਗਿਆ ਉਦੋਂ ਆਪਾਂ ਭਾਲ ਲਾਂਗੇ ਕੋਈ ਨਾ ਕੋਈ। ਆਹ ਪਿੱਛੇ ਪਿੱਛੇ ਨਾ 9-10 ਪੰਪ ਆ ਗਏ ਹੋਣਗੇ। ਆੜੇ ਸਾਇਕਲ ਰੋਕ ਕੇ ਦਿਖਾਉਣਾ। ਪਹਿਲਾ, ਦੂਜਾ, ਉਹ ਤੀਜਾ, ਉਹਦੇ ਨਾਲ ਚੌਥਾ, ਉਹ ਉਹਦੇ ਨਾਲ ਹੀ ਪੰਜਵਾਂ, ਤੇ ਇੱਧਰਲੇ ਪਾਸੇ ਵੀ 4-5 ਪੰਪ ਇੱਧਰਲੇ ਪਾਸੇ ਸੀ। ਬੰਦਾ ਉਲਝ ਜਾਂਦਾ ਹੋਊ ਤੇਲ ਕੀਹਤੋਂ ਪਵਾਵਾਂ। ਲਓ ਜੀ, ਪੈਡਲ ਮਾਰਦੇ ਮਾਰਦੇ ਆਪਾਂ ਪਹੁੰਚ ਗਏ ਨੈਪਨੀ। ਤੇ ਆਹ ਨੈਪਨੀ ਸ਼ਹਿਰ ਦੇ ਕਿਸੇ ਨੇ ਘੋੜੇ ਰੱਖੇ ਹੋਏ ਆ, ਦਗੜ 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 ਕੰਮ ਵੀ ਕਰੀ ਜਾਂਦੇ ਆ। ਖੈਰ, ਤੇ ਆਪਾਂ ਜਾ ਰਹੇ ਹਾਂ ਨੰਬਰ 2 ਪੁਰਾਣੇ ਹਾਈਵੇ ਤੇ। ਇਹਦੇ ਨਾਲ ਉਹ ਦੀਂਦੀਆਂ ਹੋਣੀਆਂ ਕਾਰਾਂ ਜਾਂਦੀਆਂ ਪਿੱਛੇ, ਉਹ 401 ਹੈ ਜੀ। ਆਸੇ ਪਾਸੇ ਆਪਣੇ ਖੇਤ ਹੀ ਆਉਂਦੇ ਰਹੇ। ਤੇ ਆ ਜਿਵੇਂ ਬੋਰਡ ਲੱਗਿਆ ਕਿ 401 ਤੇ ਤੁਸੀਂ ਇੱਧਰ ਨੂੰ ਚੜ੍ਹ ਜਾਓ ਜੇ ਜਾਣਾ ਤਾਂ। ਆਪਾਂ 401 ਤੇ ਨਹੀਂ ਜਾ ਸਕਦੇ ਕਿਉਂਕਿ ਉੱਥੇ ਆਪਾਂ ਸਾਇਕਲ ਨਹੀਂ ਚਲਾ ਸਕਦੇ, ਤਾਂ ਕਰਕੇ ਆਪਾਂ ਇਹਦੇ ਨਾਲ ਨਾਲ ਜਾ ਰਹੇ ਹਾਂ 401 ਤੇ। ਤੇ ਇੱਥੇ ਟਿਮ ਹੋਟਨ ਹੈਗਾ, ਉੱਥੇ ਆਪਾਂ ਰੁਕ ਕੇ ਨਾਲੇ ਤਾਂ ਆਪਦੇ ਪਾਵਰ ਬੈਂਕ ਚਾਰਜ ਕਰਾਏ, ਕਿਉਂਕਿ ਜਿਹੜੀ ਅੱਗੇ ਵਾਲੀ ਕੈਂਪ ਸਾਈਟ ਹੈ ਉੱਥੇ ਵੀ ਅਨਸਰਵਿਸਡ ਹੀ ਆ ਉਹ ਆਪਣੀ ਕੈਂਪ ਸਾਈਟ, ਉੱਥੇ ਵੀ ਨਹੀਂ ਆਪਣੇ ਕੋਲੇ ਚਾਰਜ ਹੋਣਾ। ਤਾਂ ਆਪਾਂ ਇੱਥੇ ਟਿਮ ਹੋਟਨ 'ਤੇ ਚਾਰਜ ਕਰ ਲਾਂਗੇ। ਤੇ ਆਪਣੇ ਯਾਰ ਦੋਸਤ ਵੀ ਚੱਲੇ ਹੋਏ ਆ, ਤੇ ਉਹਨਾਂ ਨੂੰ ਵੀ ਖੈਰ ਹਜੇ ਘੰਟਾ ਕੁ ਲੱਗ ਜਾਣਾ ਗਾ ਪਹੁੰਚਦੇ ਪਹੁੰਚਦੇ, ਪਰ ਆਪਾਂ ਓਨਾ ਟਾਈਮ ਆਪਦੇ ਪਾਵਰ ਬੈਂਕ ਚਾਰਜ ਕਰ ਲਾਂਗੇ, ਚਾਹ ਚੂਹ ਪੀ ਲਾਂਗੇ। ਚਲੋ ਫਿਰ। ਲਓ ਜੀ, ਆਪਾਂ ਨੈਪਨੀ ਸ਼ਹਿਰ ਪਹੁੰਚ ਗਏ। ਟਾਈਮ ਗਲਤ ਹੈ ਜੀ, ਟਾਈਮ ਚੱਲ ਨਹੀਂ ਰਿਹਾ ਇਹਦਾ। ਪੋਸਟ ਆਫਿਸ, ਡਾਕਖਾਨਾ ਜੀ, ਇਹ ਡਾਕਖਾਨਾ।
ਹਾਂਜੀ, ਆਪਾਂ ਇੱਥੇ ਆਏ ਸੀ, ਉਹ ਬਹਿ ਕੇ ਖਾਧਾ ਪੀਤਾ ਆਪਾਂ ਉੱਥੇ।
ਬਸ ਆਪ ਹੀ ਤੂੰ ਆਪ ਹੀ ਦੇ ਦੇ।
ਯਾਰ ਦੋਸਤ ਮਿਲਣ ਆਇਆ brampton ਤੋਂ। ਕਿੰਨੀ ਕੁ ਬਾਟ ਤੇ ਆਏ ਹੋ ਬਾਈ?
ਉਹ 2-3 ਕੁ ਘੰਟਿਆਂ ਦੀ ਡਰਾਈਵ ਹੋਊ ਬਾਈ।
ਆਪਾਂ ਆਏ ਮੈਨੂੰ ਲੱਗਦਾ 3 3.5 ਘੰਟੇ। ਹਾਂ ਹਾਂ,
3 ਘੰਟੇ, 300 ਕਿਲੋਮੀਟਰ।
ਹਾਂ, 300 ਕਿਲੋਮੀਟਰ ਆ ਬਾਈ।
ਠੀਕ ਹੈ। ਪਹਿਲਾਂ ਤਾਂ ਧੰਨਵਾਦ ਯਾਰ ਤੁਹਾਡਾ ਬਹੁਤ ਬਹੁਤ ਜ਼ਿਆਦਾ, ਇੰਨੀ ਹੱਲਾਸ਼ੇਰੀ।
ਨਾ ਨਾ, ਕੋਈ ਚੱਕਰ ਨਹੀਂ ਬਾਈ, ਕੋਈ ਗੱਲ ਨੀ।
ਮੇਰੇ ਜਮਾਤੀ ਨੇ ਮੁੰਡੇ ਜਮਾਤੀ।
ਹਾਂ ਬਾਈ।
ਤੇ ਬਾਈ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਬੁਰਜ ਹਰੀ ਬਾਈ।
ਬੁਰਜ ਹਰੀ ਆ ਦੋਵਾਂ ਦਾ ਬੁਰਜ ਹਰੀ ਆ, ਬੁਰਜ ਹਰੀ।
ਤੁਹਾਡਾ ਹੀ ਬਾਈ? ਠੀਕ ਹੈ, ਜੋਟੀ 'ਚ ਰਹਿੰਦੇ ਹੋ ਫਿਰ?
ਹਾਂ,
ਹਾਂ ਬਾਈ।
ਠੀਕ ਹੈ। ਪਹਿਲਾਂ ਤਾਂ ਯਾਰ ਬਾਈ ਸੱਚੀ ਧੰਨਵਾਦ ਯਾਰ ਤੁਹਾਡਾ।
ਨਾ ਨਾ, ਕੋਈ ਚੱਕਰ ਨਹੀਂ ਬਾਈ, ਕੋਈ ਗੱਲ ਨਹੀਂ ਬਾਈ।
ਹਰਦੀਪ ਬਾਈ ਬਹੁਤ ਬਹੁਤ ਧੰਨਵਾਦ, ਪ੍ਰਗਟ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਦੱਸੋ ਫਿਰ ਬਾਈ ਇੱਥੋਂ ਤੱਕ ਕਿਵੇਂ ਆਏ ਫਿਰ, ਮਤਲਬ ਕੀ ਸੋਚਿਆ ਤੁਸੀਂ ਵੀ ਹਾਂ ਯਾਰ ਮੁੰਡੇ ਨੂੰ ਮਿਲਣ ਆਉਣੇ ਹੋ?
ਨਹੀਂ, ਅਸੀਂ ਬਾਈ ਅਸਲ 'ਚ brampton ਫਿਰ ਸਾਨੂੰ ਐ ਹੋ ਗਿਆ ਯਾਰ ਵੀ ਬੰਦਾ ਲੰਘ ਗਿਆ ਕੋਲੋਂ, ਰਹਿ ਗਏ ਅਸੀਂ। ਸਾਡਾ ਟਰੱਕ ਤੇ ਸੀ, ਥੋੜਾ ਜਿਹਾ ਸਕੈਜੂਅਲ ਨਹੀਂ ਮੈਚ ਕੀਤਾ।
ਠੀਕ ਠੀਕ ਹੈ।
ਫਿਰ ਮਹਾ ਯਾਰ ਵੀ ਇਹ ਬੰਦਾ BC ਤੋਂ ਆ ਗਿਆ ਸੀ, ਜਿੱਲੇ ਕਾਰ ਤੇ ਵੀ ਨਹੀਂ ਜਾ ਸਕਦੇ ਥੋੜਾ ਜਿਹਾ, ਤਾਂ ਕਰਕੇ ਵੀ ਚੱਲ ਮਿਲ ਕੇ ਆਈਏ ਯਾਰ ਬੰਦੇ ਨੂੰ।
ਹਾਏ ਹਾਏ, ਧੰਨਵਾਦ ਯਾਰ, ਧੰਨਵਾਦ ਧੰਨਵਾਦ ਬਹੁਤ ਬਹੁਤ ਜ਼ਿਆਦਾ,
ਹਾਂ ਬਾਈ, ਸਪੈਸ਼ਲ ਮਿਲਣ ਨਹੀਂ ਆਏ।
ਨਹੀਂ, ਸਪੈਸ਼ਲੀ ਮਿਲਣ ਹੀ ਆਏਗੇ।
ਸ਼ੁਕਰੀਆ,
ਬਹੁਤ ਬਹੁਤ ਵਧਾਈਆਂ ਤੈਨੂੰ ਜਿਹੜਾ ਤੂੰ ਇੰਨਾ ਆਪਣਾ ਕਦਮ ਚੱਕਿਆ, ਇੱਥੋਂ ਤੱਕ ਪਹੁੰਚਿਆ ਹੈਗਾ,
ਹਾਂ
ਧੰਨਵਾਦ ਧੰਨਵਾਦ
ਤੇ ਅੱਗੇ ਅਗਲੇ ਵਾਰੀ ਵੀ ਤੈਨੂੰ ਵੀ ਆਲ ਦਾ ਬੈਸਟ, ਅੱਗੇ ਜਾਵੇਂ ਤੂੰ ਵਧੀਆ, ਆਪਦਾ ਸੁਪਨਾ ਪੂਰਾ ਕਰੇ ਤੇ ਇਦਾਂ ਹੀ ਆਪਦਾ ਚੱਲਦਾ ਰਹੇ।
ਧੰਨਵਾਦ ਬਾਈ ਜੀ, ਸ਼ੁਕਰੀਆ ਸ਼ੁਕਰੀਆ। ਚਲੋ ਬਹੁਤ ਹੋ ਗਈ ਹੈ।
ਹਾਂ, ਨਹੀਂ ਬਹੁਤ ਆ।
ਬੰਦੇ ਨੂੰ ਹਿੰਮਤ ਹੀ ਹੈਗੀ ਜਿਹੜਾ ਇੰਨਾ ਮਤਲਬ।
ਪੈਂਦੀ ਨੀ, ਇਹ ਬਣਾ ਲਈ ਇਹਨੇ।
ਲੋ ਜੀ, ਕਿੰਗਸਟਨ ਰਹਿ ਗਿਆ 22 ਕਿਲੋਮੀਟਰ, ਪਰ ਆਪਾਂ 10 ਕੁ ਕਿਲੋਮੀਟਰ ਹੋਰ ਅੱਗੇ ਜਾਣਾ। ਪੈਡਲ ਮਾਰਦੇ ਮਾਰਦੇ ਆਪਾਂ ਪਹੁੰਚ ਗਏ ਜੀ ਓਡੇਸਾ। ਗਰਮੀ ਜ਼ਿਆਦਾ ਹੈ। ਇੱਥੇ ਦੁਕਾਨ ਜੀ ਆਈ ਸੀ, ਕੋਕੋਨਟ ਵਾਟਰ, ਨਾਰੀਅਲ ਪਾਣੀ ਪੀਏ, ਨਾਰੀਅਲ ਪਾਣੀ। ਓਹੋ, ਇੰਨੀ ਤੇਜ਼ ਧੁੱਪ, ਇੰਨੀ ਤੇਜ਼ ਧੁੱਪ। ਭੋਜਨ ਤਾਂ ਅੱਜ ਆਪਾਂ ਨੂੰ ਪ੍ਰਗਟ ਬਾਈ ਨੇ ਛਕਾਤਾ ਸੀ। ਪ੍ਰਗਟ ਤੇ ਹਰਦੀਪ ਬਾਈ ਆਏ ਸੀ, ਚੌਲ ਲੈ ਕੇ ਆਏ ਸੀ। ਲੋ ਜੀ, ਆਪਾਂ ਕਿੰਗਸਟਨ ਸ਼ਹਿਰ ਪਹੁੰਚ ਗਏ। ਬਸ ਮਤਲਬ ਜਿਹੜਾ ਸ਼ਹਿਰ ਹੈ ਉਹ ਤਾਂ ਥੱਲੇ ਨੂੰ ਰਹਿ ਜਾਂਦਾ ਹੈ, ਜਿਹੜਾ ਖਾਸ ਸ਼ਹਿਰ ਹੈ ਉਹ ਥੱਲੇ ਨੂੰ ਰਹਿ ਜਾਂਦਾ ਹੈ। ਆਪਾਂ ਕੈਂਪ ਸਾਈਟ ਕੋਲੇ ਪਹੁੰਚਣ ਵਾਲੇ ਆ, ਬਸ 4 ਕੁ ਕਿਲੋਮੀਟਰ ਦੂਰ ਰਹਿ ਗਈ। ਆਸੇ ਪਾਸੇ ਬੜੇ ਸੋਹਣੇ ਨਜ਼ਾਰੇ ਆ।
ਉਹ ਰੇਲ ਗੱਡੀ ਜਾ ਰਹੀ ਹੈ। ਇੱਥੇ ਲੱਗਦਾ ਹੁਣ ਪਹਾੜ ਸ਼ੁਰੂ ਹੋ ਗਏ ਤੇ ਉਤਰਾਈਆਂ ਚੜ੍ਹਾਈਆਂ ਨਾਲ ਆਪਣਾ ਦੁਬਾਰੇ ਵਾਹ ਪੈਣਾ। ਕੋਈ ਗੱਲ ਨਹੀਂ, ਪਾਲਾਂਗੇ ਜੀ, ਬਾਕੀ ਪਾਉਣਾ ਹੀ ਪੈਣਾ। ਹਾਂਜੀ, ਆਪਾਂ ਕੈਂਪ ਸਾਈਟ 'ਤੇ ਆ ਗਏ ਸੀ ਤੇ ਜਮਾ ਲੇਕ ਦੇ ਕੰਢੇ 'ਤੇ ਮਿਲੀ ਆਪਾਂ ਨੂੰ, ਦਿਖਾ ਲਿਓ ਨਾ। ਉਹ ਦਰਖਤਾਂ ਦੇ ਪਿੱਛੇ ਬੱਦਲ ਹੈ, ਦੇਖਣ ਨੂੰ ਤਾਂ ਹੀ ਲੱਗਦਾ ਜਿਵੇਂ ਪਹਾੜ ਹੈ, ਪਰ ਬੱਦਲ ਹੈ ਉਹ। ਮੱਛਰ ਵੀ ਬਹੁਤ ਹੈ ਇੱਥੇ ਝੀਲ ਦਾ ਕਰਕੇ। ਚਲੋ ਜੀ, ਆਪਾਂ ਲੱਗੇ ਹਾਂ ਸੌਣ। ਓਕੇ, ਧੰਨਵਾਦ, ਮਿਲਦੇ ਹਾਂ ਸਵੇਰੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।